ਮੰਗਲਵਾਰ ਦੀ ਰਾਤ ਨੂੰ ਵਾਈਟ ਰੌਕ ਦੇ ਈਸਟ ਬੀਚ ਤੇ ਚਾਕੂ ਮਾਰ ਕੇ ਕਤਲ ਕੀਤੇ ਗਏ ਵਿਅਕਤੀ ਦੇ ਪਰਿਵਾਰ ਦੀ ਮਦਦ ਲਈ ਸ਼ੁਰੂ ਕੀਤਾ ਗਿਆ ਫੰਡਰੇਜ਼ਰ ਪੇਜ, ਇਸ ਦੇ ਦੁਆਰਾ ਚਾਲੀ ਹਜ਼ਾਰ ਡਾਲਰ ਜਿਹੜੇ ਨੇ ਉਹ ਆਪਣਾ ਟੀਚਾ ਪੂਰਾ ਕਰ ਚੁੱਕੇ ਨੇ। ਜੀ ਹਾਂ, ਚਾਲੀ ਹਜ਼ਾਰ ਤੋਂ ਉੱਪਰ ਦੇ ਜਿਹੜੇ ਨੇ ਰਕਮ ਜਿਹੜੀ ਹੈ ਉਹ ਜੁੜ ਚੁੱਕੀ ਹੈ, ਜਿਸ ਦੇ ਨਾਲ ਮ੍ਰਿਤਕ ਦੇਹ ਨੂੰ ਭਾਰਤ ਵਾਪਸ ਲਿਆਉਣ ਦੇ ਵਿੱਚ ਮਦਦ ਮਿਲੇਗੀ। ਇਸ ਵੇਲੇ ਕੁਲਵਿੰਦਰ ਸੋਹੀ ਦਾ ਪਰਿਵਾਰ ਸਦਮੇ ਦੇ ਵਿੱਚ ਹੈ। ਸੋਹੀ ਦੀ ਮੌਤ ਇੱਕ ਵਿਅਕਤੀ ਦੇ ਵੱਲੋਂ ਕਈ ਵਾਰ ਮਾਰੇ ਗਏ ਛੁਰੇ ਦੇ ਨਾਲ ਹੋਈ ਹੈ। ਨੌਂ ਇੱਕ ਇੱਕ ਕਾਲ ਦੇ ਜ਼ਰੀਏ ਪੁਲਿਸ ਨੂੰ ਜਿਵੇਂ ਹੀ ਘਟਨਾ ਦੀ ਜਾਣਕਾਰੀ ਮਿਲੀ ਤਾਂ ਪੁਲਿਸ ਪਹੁੰਚੀ ਤੇ ਜਾਂਚ ਸ਼ੁਰੂ ਕੀਤੀ। ਸ਼ੱਕੀ ਵਿਅਕਤੀ ਕਾਲੇ ਰੰਗ ਦਾ ਦੱਸਿਆ ਜਾ ਰਿਹਾ ਹੈ, ਜਿਸ ਦੀ ਹਾਈਟ ਪੰਜ ਗਿਆਰਾਂ ਦੇ ਕਰੀਬ ਦੱਸੀ ਜਾ ਰਹੀ ਹੈ। ਉਸਨੇ ਇੱਕ ਟੋਪੀ ਤੇ ਇੱਕ ਸਲੇਟੀ ਰੰਗ ਦੀ ਹੁੱਡੀ ਜਿਹੜੀ ਹੈ ਉਹ ਪਾਈ ਹੋਈ ਸੀ, ਜੋ ਫਿਲਹਾਲ ਲੱਭਿਆ ਨਹੀਂ ਗਿਆ। ਉਹ ਆਖਰੀ ਵਾਰ ਮਰੀਨ ਡਰਾਈਵ ਦੇ ਵੱਲ ਸੈਰ ਸਪਾਟੇ ਤੋਂ ਉੱਤਰ ਵੱਲ ਭੱਜਦਾ ਹੋਇਆ ਦੇਖਿਆ ਗਿਆ। ਇਸ ਹਫਤੇ ਵਾਈਟ ਰੌਕ ਵਿੱਚ ਚਾਕੂ ਮਾਰੇ ਗਏ ਵਿਅਕਤੀ ਦੇ ਪਰਿਵਾਰ ਦੀ ਸਹਾਇਤਾ ਲਈ ਇੱਕ ਫੰਡਰੇਜ਼ਰ ਸਥਾਪਿਤ ਕੀਤਾ ਗਿਆ ਹੈ। GoFundMe page ਦਾ ਕਹਿਣਾ ਹੈ ਕਿ ਸਿਰਫ ਸੋਲਾਂ ਘੰਟਿਆਂ ਵਿੱਚ ਇਹ ਮੁਹਿੰਮ ਤੇਈ ਅਪ੍ਰੈਲ ਮੰਗਲਵਾਰ ਰਾਤ ਨੂੰ ਆਪਣੀ ਜਾਨ ਗਵਾਉਣ ਵਾਲੇ ਕੁਲਵਿੰਦਰ ਸਿੰਘ ਸੋਹੀ ਦੇ ਅਜੀਜ਼ਾਂ ਦੀ ਸਹਾਇਤਾ ਲਈ ਡਾਲਰ ਚਾਲੀ ਹਜ਼ਾਰ ਤੋਂ ਵੱਧ ਇਕੱਠਾ ਕਰਨ 'ਚ ਕਾਮਯਾਬ ਹੋ ਗਈ ਹੈ। ਕੁਲਵਿੰਦਰ ਦੇ ਭਰਾ ਗੁਰਲੀਨ ਸੋਹੀ ਦੁਆਰਾ ਫੰਡਰੇਜ਼ਰ ਵੈਰੀਫਾਈਡ ਕੀਤਾ ਗਿਆ ਹੈ। ਗੁਰਲੀਨ ਦਾ ਕਹਿਣਾ ਹੈ ਕਿ ਇਕੱਠੇ ਕੀਤੇ ਗਏ ਪੈਸੇ ਨਾਲ ਪਰਿਵਾਰ ਨੂੰ ਕੁਲਵਿੰਦਰ ਦੀ ਮ੍ਰਿਤਕ ਦੇਹ ਵਾਪਸ ਭੇਜਣ 'ਚ ਮਦਦ ਮਿਲੇਗੀ, ਜਿੱਥੇ ਉੱਤੇ ਉਸਦੇ ਮਾਤਾ-ਪਿਤਾ ਨੇ। ਕੁਲਵਿੰਦਰ ਮਿਹਨਤੀ ਤੇ ਸੱਚਮੁੱਚ ਜੋਸ਼ੀਲਾ ਵਿਅਕਤੀ ਸੀ। ਗੁਰਲੀਨ ਨੇ GoFundMe page ਉੱਤੇ ਲਿਖਿਆ। ਉਹਨਾਂ ਕਿਹਾ ਕਿ ਉਹਨਾਂ ਦੇ ਮਾਤਾ-ਪਿਤਾ ਅਜੇ ਵੀ ਭਾਰਤ ਵਿੱਚ ਨੇ ਤੇ ਉੱਥੇ ਹੀ ਉਹ ਅੰਤਮ ਰਸਮਾਂ ਨਿਭਾ ਕੇ ਕੁਲਵਿੰਦਰ ਦੀ ਆਤਮਾ ਨੂੰ ਸ਼ਾਂਤੀ ਦੇਣਾ ਚਾਹੁੰਦੇ ਨੇ। ਦੱਸ ਦਈਏ ਕਿ ਕੁਲਵਿੰਦਰ ਸੋਹੀ ਆਪਣੇ ਇੱਕ ਦੋਸਤ ਨਾਲ ਵਾਟਰਫਰੰਟ ਦਾ ਆਨੰਦ ਲੈ ਰਿਹਾ ਸੀ ਵਾਈਟ ਰੌਕ ਵਿੱਚ, ਜਦੋਂ ਕੋਈ ਉਹਨਾਂ ਦੇ ਪਿੱਛੇ ਆਇਆ ਤੇ ਉਸ ਨੂੰ ਕਈ ਵਾਰ ਚਾਕੂ ਮਾਰ ਦਿੱਤਾ। ਮ੍ਰਿਤਕ ਦੇ ਦੋਸਤ ਨੇ ਦੱਸਿਆ ਕਿ ਕੁਲਵਿੰਦਰ ਨੇ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਪਾਰਕਿੰਗ ਵੱਲ ਭੱਜਣ ਦਾ ਫੈਸਲਾ ਵੀ ਲਿਆ, ਪਰ ਹਮਲਾਵਰ ਬਹੁਤ ਹੀ ਆਰਾਮ ਨਾਲ ਝਾੜੀਆਂ ਦੇ ਵੱਲ ਚਲਾ ਗਿਆ। ਜਦੋਂ ਤੱਕ ਕੁਲਵਿੰਦਰ ਪਾਰਕਿੰਗ ਵਿੱਚ ਗਿਆ ਤਾਂ ਉਹ ਬੇਹੋਸ਼ ਹੋ ਕੇ ਡਿੱਗ ਗਿਆ। ਮ੍ਰਿਤਕ ਦੋ ਹਜ਼ਾਰ ਅਠਾਰਾਂ ਦੇ ਵਿੱਚ ਕੈਨੇਡਾ 'ਚ ਆਇਆ ਸੀ, ਉਦੋਂ ਤੋਂ ਹੀ ਇਕੱਠੇ ਦੋਸਤ ਸੀ। ਸੋਹੀ ਦੀ ਮੌਤ ਵਾਈਟ ਰੌਕ ਦੇ ਵਿੱਚ ਇੱਕ ਹੋਰ ਛੁਰਾ ਮਾਰਨ ਦੇ ਘਟਨਾ ਤੋਂ ਦੋ ਦਿਨ ਬਾਅਦ ਹੋਈ ਹੈ। ਐਤਵਾਰ ਨੂੰ ਮਨਪ੍ਰੀਤ ਕੌਰ ਤੇ ਉਸਦੇ ਪਿਤਾ ਜਤਿੰਦਰ ਸਿੰਘ ਵੀ ਵਾਈਟ ਰੌਕ ਪੇਅਰ ਤੇ ਆਰਾਮ ਦੇ ਨਾਲ ਬੈਠੇ ਸਨ, ਜਦੋਂ ਅਠਾਈ ਸਾਲਾ ਵਿਅਕਤੀ ਨੇ ਉਹਨਾਂ ਦੀ ਗਰਦਨ ਤੇ ਚਾਕੂ ਦੇ ਨਾਲ ਵਾਰ ਕੀਤਾ। ਜਤਿੰਦਰ ਗੰਭੀਰ ਜ਼ਖਮੀ ਵੀ ਰਹੇ ਤੇ ਕੰਮ ਤੋਂ ਵੀ ਉਹ ਅਸਮਰਥ ਰਹੇ। ਇੱਕ GoFundMe page ਸਥਾਪਿਤ ਕੀਤਾ ਗਿਆ, ਜੋ ਇਸ ਜੋੜੇ ਨੂੰ ਵੀ ਰਿਕਵਰੀ ਦੁਆਰਾ ਉਹਨਾਂ ਦਾ ਸਮਰਥਨ ਕਰਨ ਲਈ ਸ਼ੁਰੂ ਕੀਤਾ ਗਿਆ ਸੀ। ਬੁੱਧਵਾਰ ਸ਼ਾਮ ਤੱਕ ਦੋਵਾਂ ਮਾਮਲਿਆਂ ਵਿੱਚ ਕਿਸੇ ਵੀ ਸ਼ੱਕੀ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ। ਸਟਾਫ ਸਾਰਜੈਂਟ ਰੌਬ ਡਿਕਸਨ ਨੇ ਕਿਹਾ ਹੈ ਕਿ ਛੁਰੀਬਾਜ਼ੀ ਇੱਕ ਜ਼ਿੰਮੇਵਾਰ ਵਿਅਕਤੀ ਦੀ ਪਛਾਣ ਕਰਨਾ ਪੁਲਿਸ ਲਈ ਸਭ ਤੋਂ ਵੱਡੀ ਤਰਜੀਹ ਹੈ। ਉਹਨਾਂ ਅੱਗੇ ਕਿਹਾ ਕਿ ਉਹ ਜੋੜਾ ਚਾਕੂ ਨਾਲ ਜ਼ਖਮੀ ਕੀਤਾ ਗਿਆ, ਉਸ ਦੇ ਬਾਵਜੂਦ ਫਰੰਟ ਵਾਟਰਫਰੰਟ ਸੁਰੱਖਿਅਤ ਹੈ ਤੇ ਲੋਕਾਂ ਨੂੰ ਆਪਣਾ ਵਿਵਹਾਰ ਬਦਲਣ ਦੀ ਕੋਈ ਲੋੜ ਨਹੀਂ ਹੈ। ਉਹਨਾਂ ਕਿਹਾ ਕਿ ਹੁਣ ਪੁਲਿਸ ਦੀ ਮੌਜੂਦਗੀ ਵਧਾਈ ਜਾਏਗੀ, ਪਰ ਇਸ ਦਾ ਮਤਲਬ ਇਹ ਨਹੀਂ ਹੈ ਕਿ ਇਹ ਖਤਰਨਾਕ ਹੋਵੇਗਾ। ਡਿਕਸਨ ਨੇ ਕਿਹਾ ਹੈ ਕਿ ਐਤਵਾਰ ਨੂੰ ਛੁਰੇਬਾਜ਼ੀ ਤੋਂ ਬਾਅਦ ਪੁਲਿਸ ਨੇ ਗਸ਼ਤ ਵਧਾ ਦਿੱਤੀ ਹੈ, ਪਰ ਮੰਗਲਵਾਰ ਰਾਤ ਦੀ ਹਿੰਸਾ ਤੋਂ ਬਾਅਦ ਵਾਟਰਫਰੰਟ ਤੇ ਹਰ ਸਮੇਂ ਸਮਰਪਿਤ ਅਧਿਕਾਰੀ ਮੌਜੂਦ ਰਹਿਣਗੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।